ਖਬਰ ਲੈਂਦੇ ਹਾਂ ਮੌੜ ਮੰਡੀ ਤੋਂ, ਜਿੱਥੇ ਮੌੜ ਮੰਡੀ ਦੇ ਵਿੱਚ ਸੀਵਰੇਜ ਦੇ ਗੰਦੇ ਪਾਣੀ ਤੋਂ ਲੋਕ ਕਾਫੀ ਪਰੇਸ਼ਾਨ ਹੋ ਚੁੱਕੇ ਹਨ। ਤੁਹਾਨੂੰ ਦੱਸ ਦਈਏ ਕਿ ਇਸ ਨੂੰ ਲੈ ਕੇ ਰਾਸ਼ਟਰੀ ਪੰਜਾਬੀ ਮਹਾਸਭਾ ਪੰਜਾਬ ਦੇ ਪ੍ਰਧਾਨ ਅਤੇ ਹਲਕਾ ਮੌੜ ਦੇ ਸੀਨੀਅਰ ਨੇਤਾ ਮਨਿੰਦਰ ਸੇਖੋ ਦੇ ਵੱਲੋਂ ਗੰਭੀਰ ਬਿਮਾਰੀਆਂ ਦੇ ਕਾਰਨ ਬਣ ਰਹੇ ਮੌੜ ਦੇ ਸੀਵਰੇਜ ਦੇ ਗੰਦੇ ਪਾਣੀ ਨੂੰ ਲੈ ਕੇ 24 ਫਰਵਰੀ ਤੋਂ ਮੌੜ ਮੰਡੀ ਭੁੱਖ ਹੜਤਾਲ ਤੇ ਬੈਠ ਗਏ ਹਨ। ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਤੇ ਵਾਟਰ ਸਪਲਾਈ ਅਤੇ ਸੀਵਰੇਜ ਵਿਭਾਗ ਦੇ ਅਧਿਕਾਰੀ ਦੇ ਵੱਲੋਂ ਸ਼ਹਿਰ ਦੇ ਅੰਦਰ ਸੀਵਰੇਜ ਦੀ ਸਮੱਸਿਆ ਦਾ ਹੱਲ ਜਲਦੀ ਨਾ ਕੀਤਾ ਗਿਆ ਤਾਂ ਉਹਨਾਂ ਦੀ ਭੁੱਖ ਹੜਤਾਲ ਮਰਨ ਵਰਤ ਦੇ ਰੂਪ ਵਿੱਚ ਧਾਰਨ ਵੀ ਹੋ ਸਕਦੀ ਹੈ। ਇਸ ਪੂਰੇ ਮੌਕੇ ਤੇ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਕੀ ਨਾਮ ਹੈ ਜੀ ਤੁਹਾਡਾ?
ਮਨਿੰਦਰ ਸਿੰਘ ਸੇਖੋਂ, ਸੂਬਾ ਪ੍ਰਧਾਨ, ਰਾਸ਼ਟਰੀ ਪੰਜਾਬੀ ਮਹਾਸਭਾ ਪੰਜਾਬ। ਅੱਜ ਪ੍ਰੈਸ ਵਾਲਿਆਂ ਦੇ ਅਸੀਂ ਸਨਮੁਖ ਹੋਏ ਹਾਂ। ਮੇਰੇ ਨਾਲ ਐਮਸੀ ਸਾਹਿਬ ਵੀ ਬੈਠੇ ਨੇ, ਸਾਡੇ ਗੱਲਾ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਬੈਠੇ ਨੇ, ਹੋਰ ਮੋਹਤਬਰ ਬੈਠੇ ਨੇ, ਸਰਪੰਚ ਸਾਹਿਬ ਬੈਠੇ ਨੇ ਜ਼ੋਨ ਤੋਂ। ਤੇ ਜਿਸ ਤਰ੍ਹਾਂ ਤੁਹਾਨੂੰ ਪਤਾ, ਪਿਛਲੇ 3 ਦਿਨਾਂ ਤੋਂ ਮੇਰੇ ਵੱਲੋਂ ਨਿਰੰਤਰ ਭੁੱਖ ਹੜਤਾਲ ਸੀਵਰੇਜ ਦੇ ਮਸਲੇ ਨੂੰ ਲੈ ਕੇ ਮੌੜ ਮੰਡੀ ਵਿਖੇ ਕੀਤੀ ਜਾ ਰਹੀ ਹੈ, ਜਿਸ ਦੀ ਸੁਣਵਾਈ ਆਉਣ ਵਾਲੇ ਸੋਮਵਾਰ ਨੂੰ 3 ਮਾਰਚ 2025 ਨੂੰ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਨਿਰਧਾਰਿਤ ਕੀਤੀ ਹੋਈ ਹੈ। ਸਰਕਾਰ ਦੇ ਪ੍ਰਤੀ ਜਿਹੜਾ ਰੋਸ ਹੈ ਲੋਕਾਂ ਦਾ ਤੇ ਚੁਣੇ ਹੋਏ ਨੁਮਾਇੰਦਿਆਂ ਦਾ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ। ਉਸ ਦੇ ਸੰਦਰਭ ਵਿੱਚ ਹੀ ਅੱਜ ਐਮਸੀ ਸਾਹਿਬ ਆਪਣਾ ਪੱਖ ਰੱਖਣ ਲਈ ਸਾਡੇ ਕੋਲ ਆਏ ਨੇ, ਸਾਡਾ ਸਹਿਯੋਗ ਵੀ ਕਰਨ ਆਏ ਨੇ। ਮੈਂ ਚਾਹੂੰਗਾ ਕਿ ਪ੍ਰੈਸ ਉਹਨਾਂ ਦਾ ਪੱਖ ਵੀ ਲੋਕਾਂ ਦੇ ਸਨਮੁਖ ਕਰੇ।
ਇਹਦੇ 'ਚ ਕੀ ਕੀ ਸਮੱਸਿਆ ਹੈਗੀ ਹੈ ਮੋੜ 'ਚ?
ਮੌੜ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਤਾਂ ਇਸ ਵੇਲੇ ਜੋ ਹੋਈ ਹੈ, ਪੀਣ ਵਾਲੇ ਪਾਣੀ ਤੇ ਸੀਵਰੇਜ ਦੀ ਹੋਈ ਵੀ ਹੈ। ਲੋਕਾਂ ਦੀ ਜਾਨ ਮਾਲ ਦੀ ਰਾਖੀ ਦਾ ਇੱਥੇ ਇਸ਼ੂ ਬਣਿਆ ਹੋਇਆ ਹੈ। ਲੋਕ ਆਪਣੇ ਸਕੂਲਾਂ 'ਚ ਬੱਚਿਆਂ ਨੂੰ ਨਹੀਂ ਭੇਜ ਪਾ ਰਹੇ, ਕਾਰੋਬਾਰ ਤੇ ਨਹੀਂ ਜਾ ਪਾ ਰਹੇ। ਜਿਹੜਾ ਪੀਣ ਵਾਲਾ ਪਾਣੀ ਕੰਟੈਮੀਨੇਟ ਹੋਣ ਕਰਕੇ ਡੇਂਗੂ ਤੋਂ ਲੈ ਕੇ ਕੈਂਸਰ ਤੱਕ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਹੈਗਾ। ਸੋ ਕਾਫੀ ਸੰਵੇਦਨਸ਼ੀਲ ਮੁੱਦਾ ਹੈ, ਪਰ ਸਰਕਾਰ ਦੇ ਕੋਲੇ ਜਾਂ ਤਾਂ ਇਹ ਮੁੱਦਾ ਸਹੀ ਢੰਗ ਨਾਲ ਰੱਖਿਆ ਨਹੀਂ ਜਾ ਰਿਹਾ ਤੇ ਜੇ ਰੱਖਿਆ ਜਾ ਰਿਹਾ ਤਾਂ ਸਰਕਾਰ ਸਾਨੂੰ ਇਸ ਵੇਲੇ ਇਸ ਮੁੱਦੇ ਨੂੰ ਗੰਭੀਰਤਾ ਨਾਲ ਨਾ ਲੈ ਕੇ ਲੋਕਾਂ ਦੀ ਜਾਨ ਮਾਲ ਤੇ ਲੋਕਾਂ ਦੀ ਜਾਨ ਨਾਲ ਖਿਲਵਾੜ ਕਰ ਰਹੀ ਹੈ।
ਕੋਈ ਕੋਰਟ ਕੇਸ ਵੀ ਪਾਇਆ ਹੋਇਆ ਜੀ?
ਹਾਂਜੀ, ਉਹ ਤੁਹਾਨੂੰ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਵੀ 3 ਮਾਰਚ ਨੂੰ ਦਿਨ ਸੋਮਵਾਰ 2025 ਮਾਣਯੋਗ Chief Justice Punjab Haryana High Court ਦੀ ਕੋਰਟ ਵਿੱਚ ਸਾਡਾ ਕੇਸ ਮੇਰੇ ਵੱਲੋਂ ਜੋ ਮੌੜ ਮੰਡੀ ਦੇ ਸੀਵਰੇਜ ਤੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਪਾਇਆ ਹੋਇਆ ਹੈ, ਉਹ ਲਿਸਟ ਹੋਣ ਲਈ ਨਿਰਧਾਰਿਤ ਹੈ।
ਕੀ ਨਾਮ ਹੈ ਵੀਰ ਜੀ?
ਮੇਰਾ ਨਾਮ ਰਘੁਵੀਰ ਚੰਦ ਐਮਸੀ, ਵਾਰਡ ਨੰਬਰ 8, ਮੌੜ ਖੁਰਦ ਰਾਮਾਵਤੀ।
ਜਿਹੜੇ ਤੁਸੀਂ ਅੱਜ ਇੱਥੇ ਆਏ ਹੋ ਭੁੱਖ ਹੜਤਾਲ ਦੇ ਵਿੱਚ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ। ਇਹ ਮੈਂ ਆਪਣੇ ਕੀ ਨਾਮ ਹੈ ਇਸ ਦਾ ਸਮਰਥਨ ਦੇਣਾ ਚਾਹੁੰਦਾ ਤੇ ਮੇਰੇ ਵਾਰਡ ਦੇ ਵਿੱਚ ਕੋਈ ਵੀ ਇਹੋ ਜਿਹਾ ਵਿਕਾਸ ਨਹੀਂ ਹੋਇਆ। ਇੰਨੀਆਂ ਦਿੱਕਤਾਂ ਆ ਰਹੀਆਂ ਸੀਵਰੇਜ ਦੀਆਂ, ਹਰ ਗਲੀ ਦੇ ਵਿੱਚ ਪਾਣੀ ਹੀ ਪਾਣੀ ਹੋਇਆ ਪਿਆ। ਤੇ ਇਸ ਕਰਕੇ ਮੈਂ ਦੇਖੋ ਮੇਰੇ ਵਾਰਡ ਦੇ ਜਿਹੜੇ ਵੀ ਮੋਹਤਬਰ ਬੰਦੇ ਨੇ, ਉਹਨਾਂ ਤੋਂ ਮੈਂ ਉਹਨਾਂ ਦੇ ਨਾਲ ਗੱਲਬਾਤ ਕਰਕੇ ਤੇ ਮੈਂ ਅਸਤੀਫਾ ਦੇਣਾ ਚਾਹੁੰਦਾ।
ਅਸਤੀਫਾ ਦੇਣਾ ਚਾਹੁੰਦੇ ਹੋ?
ਹਾਂਜੀ, ਜਦੋਂ ਮੇਰਾ ਕੰਮ ਹੀ ਨਹੀਂ ਹੋ ਰਿਹਾ। ਕੁਛ ਕੁ ਕੰਮ ਹੋਇਆ, ਕੁਛ ਕੁ ਕੰਮ ਹੋਇਆ ਵੀ ਨਹੀਂ। ਹਰੇਕ ਜਿਹੜੇ ਪਾਸੇ ਜਾਈਏ ਗਾਲਾਂ ਹੀ ਗਾਲਾਂ, ਗਾਲਾਂ ਹੀ ਗਾਲਾਂ ਪੈ ਰਹੀਆਂ। ਵੀ ਜਦੋਂ ਚੰਗਾ ਤਾਂ ਅਸਤੀਫਾ ਹੀ ਦਿੱਤਾ ਚੰਗਾ ਵੀ ਹੈ।
ਆਪ ਸਰਕਾਰ ਕੋਈ ਕੰਮ ਨਹੀਂ ਕਰ ਰਹੀ?
ਕੋਈ ਕੰਮ ਨਹੀਂ ਹੋ ਰਿਹਾ ਜੀ ਮੇਰਾ, ਜਦੋਂ ਮੇਰਾ ਕੰਮ ਹੀ ਨਹੀਂ ਹੋ ਰਿਹਾ।
ਇਸ ਕਰਕੇ ਸਮਰਥਨ ਦੇ
ਹਾਂਜੀ, ਮੈਂ ਕਿ ਮੈਂ ਇਸ ਆਪਣੇ ਧਰਨੇ ਨੂੰ ਸਮਰਥਨ ਦੇਣਾ ਚਾਹੁੰਦਾ।
ਮੈਂ ਅਸਤੀਫਾ ਦਿੱਤਾ ਸੀ।
ਕੀ ਨਾਮ ਹੈ ਜੀ ਤੁਹਾਡਾ?
ਜਸਵਿੰਦਰ ਸਿੰਘ ਜੀ, ਮੈਂ ਵਾਰਡ ਨੰਬਰ 10 'ਚ ਐਮਸੀ ਹਾਂ ਸਰ। ਮੈਂ ਅਸਤੀਫਾ ਦਿੱਤਾ ਸੀਗਾ ਜੀ, ਕਿਉਂਕਿ ਸਾਡੇ ਵਾਰਡ ਦੇ ਵਿੱਚ ਪਾਣੀ ਦੀ, ਸੀਵਰੇਜ ਦੀ ਬਹੁਤ ਮੰਦੀ ਹਾਲਤ ਹੈ ਜੀ। ਇਸ ਕਰਕੇ ਇਸ ਧਰਨੇ ਦੇ ਮੈਂ ਹੱਕ 'ਚ ਵਿੱਚ ਬੈਠਾ ਜੀ।
ਠੀਕ ਹੈ।
Aone Punjabi TV ਲਈ ਮੋੜ ਮੰਡੀ ਤੋਂ ਹਰਵਿੰਦਰ ਸਿੰਘ ਦੀ ਰਿਪੋਰਟ।